ਆਸਟ੍ਰੇਲੀਆਈ ਸਰਕਾਰ ਨੇ ਇੱਕੀ ਸਾਲਾ Pakistani ਨਾਗਰਿਕ ਖਿਜ਼ਰ ਹਯਾਤ ਦਾ Visa ਰੱਦ ਕਰ ਦਿੱਤਾ ਹੈ, ਕਿਉਂਕਿ ਉਸਨੇ ਸਿੱਖ ਧਰਮ ਦੇ ਪਵਿੱਤਰ ਗ੍ਰੰਥ Gutka Sahib ਦੀ ਬੇਅਦਬੀ ਕਰਨ ਅਤੇ ਇਸ ਐਕਟ ਦੀ ਵੀਡੀਓਜ਼ ਟਿਕਟੌਕ ਤੇ ਪੋਸਟ ਕਰਨ ਦਾ ਦੋਸ਼ ਕਬੂਲਿਆ ਸੀ। ਸਤਾਈ ਅਗਸਤ ਨੂੰ ਪਰਥ ਦੇ ਕੈਨਿੰਗਵੇਲ ਗੁਰਦੁਆਰਾ ਸਾਹਿਬ ਦੇ ਬਾਹਰ ਵਾਪਰੀ ਘਟਨਾ ਨੇ ਸਿੱਖ ਭਾਈਚਾਰੇ ਨੂੰ ਝੰਜੋੜ ਕੇ ਰੱਖ ਦਿੱਤਾ ਸੀ ਅਤੇ ਇਸ ਦੀ ਵਿਆਪਕ ਨਿੰਦਾ ਹੋਈ ਸੀ। ਇਹ ਦੋਸ਼ ਲਗਾਇਆ ਗਿਆ ਕਿ ਹਯਾਤ ਨੇ Gutka Sahib ਨੂੰ ਜ਼ਮੀਨ ਤੇ ਸੁੱਟਣ, ਇਸ ਤੇ ਪੈਰ ਰੱਖਣ, ਇਸ ਦੇ ਅੰਗ ਪਾੜਨ ਅਤੇ ਕੁਝ ਹਿੱਸਿਆਂ ਨੂੰ ਅੱਗ ਦੇ ਹਵਾਲੇ ਕਰਨ ਦੀ ਰਿਕਾਰਡਿੰਗ ਕੀਤੀ ਸੀ। ਉਸ ਦੇ ਕੇਸ ਦੌਰਾਨ ਮੈਲਬਰਨ ਅਤੇ ਆਰਮਾਡੇਲ ਮੈਜਿਸਟ੍ਰੇਟ ਅਦਾਲਤ ਦੇ ਬਾਹਰ ਵਿਰੋਧ ਪ੍ਰਦਰਸ਼ਨ ਹੋਏ। ਸਿੱਖ ਭਾਈਚਾਰੇ ਦੇ ਪੰਜਾਹ ਤੋਂ ਵੱਧ ਮੈਂਬਰ ਉਸ ਸਮੇਂ ਆਰਮਾਡੇਲ ਮੈਜਿਸਟ੍ਰੇਟ ਅਦਾਲਤ ਵਿੱਚ ਗਵਾਹੀ ਦੇਣ ਲਈ ਇਕੱਠੇ ਹੋਏ ਸਨ ਕਿ ਖਿਜ਼ਰ ਹਯਾਤ ਨੂੰ ਨਸਲੀ ਤੌਰ ਤੇ ਪਰੇਸ਼ਾਨ ਕਰਨ ਦੇ ਇਰਾਦੇ ਦੇ ਇੱਕ ਮਾਮਲੇ 'ਚ ਦੋਸ਼ੀ ਮੰਨਿਆ ਜਾਵੇ। ਹਾਲਾਂਕਿ ਕਮਿਊਨਿਟੀ ਨੇ ਫਿਰ ਉਸ ਨੂੰ ਦੋਸ਼ੀ ਪਟੀਸ਼ਨ ਦਾ ਸਵਾਗਤ ਕੀਤਾ। ਇਸ ਗੱਲ ਤੇ ਵਿਆਪਕ ਚਿੰਤਾ ਸੀ ਕਿ ਹਯਾਤ ਨੂੰ ਜੁਰਮਾਨੇ ਦੇ ਤੌਰ ਤੇ ਸਿਰਫ ਜੁਰਮਾਨੇ ਦਾ ਸਾਹਮਣਾ ਹੀ ਨਾ ਕਰਨਾ ਪਵੇ, ਜਿਸ ਦਾ ਨਤੀਜਾ ਅਪਰਾਧ ਦੀ ਗੰਭੀਰਤਾ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਨਾਕਾਫੀ ਮੰਨਿਆ ਜਾਂਦਾ ਹੈ। ਅਫਸਰਾਂ ਮੁਤਾਬਕ ਸਾਡੀ ਵੀਜ਼ਾ ਪ੍ਰਣਾਲੀ ਦੇ ਨਿਯਮ ਹਨ, ਜੇ ਤੁਸੀਂ ਉਹਨਾਂ ਨੂੰ ਤੋੜਨਾ ਚਾਹੁੰਦੇ ਹੋ ਤਾਂ ਤੁਹਾਡਾ Visa ਰੱਦ ਕੀਤਾ ਜਾਵੇਗਾ। ਹਾਲਾਂਕਿ ਸਰਕਾਰ ਨੇ ਹਯਾਤ ਦੇ ਦੇਸ਼ ਨਿਕਾਲੇ ਦੀ ਪੁਸ਼ਟੀ ਨਹੀਂ ਕੀਤੀ, ਪਰ ਮੀਡੀਆ ਦੀਆਂ ਰਿਪੋਰਟਾਂ ਸੁਝਾਅ ਦਿੰਦੀਆਂ ਹਨ ਕਿ ਉਸ ਨੂੰ ਪਾਕਿਸਤਾਨ ਵਾਪਸ ਭੇਜਿਆ ਜਾ ਸਕਦਾ ਹੈ। ਸਿੱਖ ਅਤੇ ਹਿੰਦੂ ਭਾਈਚਾਰੇ ਦੇ ਨੇਤਾਵਾਂ ਨੇ ਇਸ ਘਟਨਾ ਨੂੰ ਉਹਨਾਂ ਦੀ ਰੂਹਾਨੀਅਤ ਦੇ ਮੂਲ ਤੇ ਹਮਲਾ ਦੱਸਿਆ ਹੈ। Gutka Sahib, ਜਿਸ ਨੂੰ ਜੀਵੰਤ ਗੁਰੂ ਮੰਨਿਆ ਜਾਂਦਾ ਹੈ, ਦੁਨੀਆ ਭਰ ਦੇ ਸਿੱਖਾਂ ਲਈ ਡੂੰਘੀ ਮਹੱਤਤਾ ਰੱਖਦਾ ਹੈ। ਸਿੱਖ ਭਾਈਚਾਰੇ ਦੇ ਬੁਲਾਰੇ ਮਨਿੰਦਰਜੀਤ ਸਿੰਘ ਨੇ ਕਿਹਾ ਕਿ ਇਸ ਜੁਰਮ ਨੇ ਭਾਈਚਾਰੇ ਨੂੰ ਡੂੰਘੀ ਠੇਸ ਪਹੁੰਚਾਈ ਹੈ ਅਤੇ ਗੁੱਸੇ ਵਿੱਚ ਭਾਈਚਾਰਾ ਹੈ, ਜਿਸ ਨਾਲ ਬੇਅਦਬੀ ਦੇ ਸਖਤ ਕਾਨੂੰਨ ਦੀ ਮੰਗ ਵੀ ਇੱਥੇ ਉੱਠਣ ਲੱਗੀ ਹੈ।
Digital news channel Sikh News Express ਸਾਲ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਨਿਡਰ ਤੇ ਨਿਰਪੱਖ ਤਰੀਕੇ ਨਾਲ ਭਾਈਚਾਰੇ ਦੀ ਸੇਵਾ ਕਰਦਿਆਂ ਆਵਾਜ਼ ਬੁਲੰਦ ਕਰ ਰਿਹਾ ਹੈ। Sikh News Express ਦੀ ਨਿਰਪੱਖ ਪੱਤਰਕਾਰਤਾ ਨੂੰ ਸਪੋਰਟ ਕਰਨ ਲਈ ਸਕਰੀਨ ਤੇ ਦਿੱਤੇ ਕਿਊ ਆਰ ਕੋਡ ਨੂੰ ਸਕੈਨ ਕਰਕੇ ਪੇ ਕਰ ਸਕਦੇ ਹੋ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।